ਪਿੰਡ ਹੈ
ਹੁਣ ਕਹਿੰਦੀ ਆਪਰੇਸ਼ਨ ਹਾਜੀਪੁਰ ਕਹਿੰਦਾ।
ਹਾਜੀਪੁਰ ਮੇਨ ਪਿੰਡ ਕਿਹੜਾ? ਸਿੱਬੋ ਚੱਕ।
ਫੋਨ ਕਿਹਦੇ ਫੋਨ ਸਾਨੂੰ ਕਰਨ ਨੂੰ ਲਿਆ?
ਆ ਸਿੱਬੋ ਚੱਕ। ਤੇਰਾ ਕਿਹੜਾ ਪਿੰਡ ਆ?
ਇਹ ਫੋਨ ਲਿਆ ਵਿਚਾਰਾ ਕਰਨ ਲੈ ਕੇ ਭੱਜ ਲੈ।
ਅੱਛਾ, ਇਹਦਾ ਵੀ ਸਿੱਬੋ ਚੱਕ ਹੀ ਆ।
ਚੱਲ ਚੱਲ ਲਾ ਲੈਂਦੇ ਨੂੰ, ਕੋਈ ਨੀ, ਕਰ ਤੂੰ ਮਨ ਕਰ ਲੈ ਹੁਣ।
ਇਹ ਫੋਨ ਚੁੱਕ ਕੇ ਤੁਰੇ ਦੌੜੇ ਜੀ ਇੱਥੋਂ ਟੋਇਆ ਭੱਠੇ ਪਿੰਡ ਦੇ ਨਾਲ ਭੱਠਾ ਨਾ, ਉੱਥੋਂ ਫੋਨ ਚੋਰੀ ਕਰਕੇ ਦੌੜੇ ਮੁੰਡੇ ਇਹ ਦੋਨੇ ਹੀ, ਸਿੱਬੋ ਚੱਕ ਪਿੰਡ ਦੇ, ਹਾਜੀਪੁਰ ਦੇ।
ਚੱਲ ਬਸ ਕਰ।
ਆ ਇਹਨਾਂ ਦਾ ਸਪਲੈਂਡਰ ਆ, ਆ ਮੋਟਰਸਾਈਕਲ ਇਹਨਾਂ ਦਾ।
ਸਿੱਬੋ ਚੱਕ ਦਾ ਹਾਜੀਪੁਰ ਤੋਂ ਅੱਗੇ ਆ, ਉਹ ਬੁੱਢਾ ਬੜਾ ਲਾਗੇ ਰਸਤੇ 'ਚ ਆ।
ਆ ਲਿਆ ਇਹ ਆਧਾਰ ਕਾਰਡ ਇੱਕ ਦਾ, ਮਨਿੰਦਰ ਸਿੰਘ ਪੁੱਤਰ ਓਮ ਪ੍ਰਕਾਸ਼।
ਪਹਿਲਾਂ ਇਹ ਬੱਕਰੀਆਂ ਵਾਲੀ ਸਾਈਡ ਆਏ ਤੇ ਮੈਂ ਇੱਥੇ ਖਲੋ ਗਿਆ। ਇਹ ਅੱਗੋਂ ਭੂਸੀ ਲਾਗੋਂ ਮੁੜ ਕੇ ਇੱਧਰ ਗਏ, ਇੱਧਰ ਗਏ। ਮੈਂ ਇੱਥੇ ਖਲੋ ਕੇ ਵੇਂਦਾ ਰਿਹਾ। ਇਹਨਾਂ ਨੇ ਮੋਟਰਸਾਈਕਲ ਉੱਥੋਂ ਭਜਾਇਆ।
ਖਿੱਚੋ ਖਿੱਚੋ।
ਜੇ ਮੈਂ ਰੋੜਾ ਲੈ ਕੇ ਅੱਗੇ ਨਾ ਖਲੋਂਦਾ, ਇਹਨਾਂ ਨੇ ਭੱਜਣਾ।
ਇਹ ਕੁਲਚੇ ਵਾਲਾ ਵੀ ਇਹੀ ਲੁੱਟਣੇ ਵਾਲੇ ਬੰਦੇ।
ਇਹ ਇਹ ਇਹ।